ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਮਾਨਸਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਾਨਸਾ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ ਹੈ ਤੇ ਇਸ ਹਾਦਸੇ ਦੇ ਵਿੱਚ ਦੋ ਮਾਸੂਮ ਬੱਚਿਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਤੁਹਾਨੂੰ ਦੱਸ ਦਈਏ ਕਿ ਪਿਤਾ ਦੇ ਵੱਲੋਂ ਇੱਕ ਸਕੂਟਰੀ ਦੇ ਉੱਤੇ ਦੋ ਮਾਸੂਮ ਬੱਚਿਆਂ ਨੂੰ ਸਕੂਲ ਛੱਡਣ ਜਾਂਦੇ ਸਮੇਂ ਪੂਰਾ ਹਾਦਸਾ ਵਾਪਰਿਆ, ਜਦੋਂ ਪਿੱਛੋਂ ਆ ਰਹੀ ਪੰਜਾਬ ਰੋਡ ਦੇ ਦੀ ਬੱਸ ਦੇ ਵੱਲੋਂ ਟੱਕਰ ਮਾਰੀ ਗਈ ਹੈ ਤੇ ਟੱਕਰ ਮਾਰਨ ਤੋਂ ਬਾਅਦ ਦੋ ਬੱਚੀਆਂ ਜਿਹੜੀਆਂ ਨੇ ਬੱਸ ਦੇ ਟਾਇਰ ਹੇਠ ਆ ਗਈਆਂ, ਜਿਸ ਤੋਂ ਬਾਅਦ ਬੱਚੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਾਂ ਅੱਜ ਸਵੇਰੇ ਮਾਨਸਾ ਝੁਨੀਰ ਰੋਡ ਦੇ ਉੱਤੇ ਇਹ ਪੂਰਾ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਸਰਕਾਰੀ ਸਕੂਲ ਦੀਆਂ ਦੋ ਬੱਚੀਆਂ ਜਿਹੜੀਆਂ ਨੇ, ਇੱਕ ਦੀ ਉਮਰ ਅੱਠ ਸਾਲ ਤੇ ਦੂਸਰੀ ਦੀ ਗਿਆਰਾਂ ਸਾਲ ਜਾਣਕਾਰੀ ਮੁਤਾਬਕ ਜੋ ਸਾਹਮਣੇ ਆਈ ਹੈ। ਤਾਂ ਦੋਹੇ ਬੱਚੀਆਂ ਆਪਣੇ ਪਿਤਾ ਦੇ ਨਾਲ ਜਿਹੜਾ ਨੇ ਸਕੂਟਰੀ ਦੇ ਉੱਤੇ ਸਕੂਲ ਜਾ ਰਹੀਆਂ ਸੀ, ਤਾਂ ਪਿੱਛੇ ਤੋਂ ਆ ਰਹੀ ਇੱਕ ਪੰਜਾਬ ਰੋਡਵੇਜ਼ ਦੀ ਬੱਸ ਦੇ ਵੱਲੋਂ ਇਹਨਾਂ ਨੂੰ ਟੱਕਰ ਮਾਰੀ ਗਈ ਤੇ ਉਸ ਤੋਂ ਬਾਅਦ ਬੱਸ ਚਾਲਕ ਜਿਹੜਾ ਬੱਸ ਨੂੰ ਲੈ ਕੇ ਫਰਾਰ ਹੋ ਜਾਂਦਾ ਤੇ ਥੋੜੀ ਦੂਰ ਜਾਣ ਤੋਂ ਬਾਅਦ ਜਿਹੜਾ ਲੋਕਾਂ ਦੇ ਵੱਲੋਂ ਇਸ ਨੂੰ ਘੇਰ ਕੇ ਉੱਥੋਂ ਕਾਬੂ ਕਰ ਲਿਆ ਜਾਂਦਾ ਹੈ। ਤੇ ਹੁਣ ਮਾਮਲਾ ਪੂਰਾ ਪੁਲਿਸ ਕੋਲ ਪਹੁੰਚ ਚੁੱਕਿਆ ਹੈ। ਪੁਲਿਸ ਦੇ ਵੱਲੋਂ ਜਿਹੜਾ ਹੈ ਬੱਸ ਚਾਲਕ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਤੇ ਉੱਥੇ ਜੇਕਰ ਗੱਲ ਕਰੀਏ ਤਾਂ ਦੀਵਾਲੀ ਤੋਂ ਪਹਿਲਾਂ ਪੂਰੇ ਪਿੰਡ ਦੇ ਵਿੱਚ ਗਮਗੀਨ ਮਾਹੌਲ ਜਿਹੜਾ ਉਹ ਬਣ ਗਿਆ ਹੈ। ਜਾਣਕਾਰੀ ਦੇ ਅਨੁਸਾਰ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੀ ਰੋਡਵੇਜ ਬੱਸ ਹੈ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ, ਜਿਸ ਕਾਰਨ ਇਹ ਪੂਰਾ ਹਾਦਸਾ ਵਾਪਰਿਆ ਹੈ। ਤਾਂ ਬੱਚਿਆਂ ਨੂੰ ਜਿਹੜਾ ਬੱਸ ਦੇ ਹੇਠ ਦਰੜ ਦਿੱਤਾ ਇਸ ਬੱਸ ਚਾਲਕ ਦੇ ਵੱਲੋਂ। ਤਾਂ ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਸਰਕਾਰ ਦੇ ਵੱਲੋਂ ਕੱਚੇ ਬੱਸ ਮੁਲਾਜ਼ਮ ਜਿਹੜਾ ਉਹ ਭਰਤੀ ਕੀਤੇ ਜਾ ਰਹੇ ਨੇ ਤੇ ਇਸ ਦੇ ਵਿੱਚੋਂ ਜ਼ਿਆਦਾਤਰ ਡਰਾਈਵਰ ਜਿਹੜਾ ਨੇ ਉਹ ਨਸ਼ਾ ਕਰਕੇ ਬੱਸ ਚਲਾਉਂਦੇ ਨੇ, ਜਿਸ ਕਾਰਨ ਇਹ ਹਾਦਸੇ ਵਾਪਰ ਰਹੇ ਨੇ। ਫਿਲਹਾਲ ਪੁਲਿਸ ਨੇ ਬੱਸ ਵੀ ਆਪਣੇ ਕਬਜ਼ੇ 'ਚ ਲੈ ਲਈ ਹੈ ਤੇ ਡਰਾਈਵਰ ਨੂੰ ਵੀ ਕਾਬੂ ਕਰ ਲਿਆ ਹੈ। ਤੇ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰ ਤੇ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਸਕੂਲ ਦੇ ਹੂੰ ਕੀ ਹੋਇਆ?
ਸਕੂਲ 'ਚ ਜਾ ਰਹੇ ਸੀ ਬੱਚੇ, ਚੱਕ ਬੱਸ ਇਹਨਾਂ ਨੇ ਮਗਰੋਂ ਆ ਕੇ ਬੱਸ ਮਾਰਤੀ, ਪਰ ਚੱਕਣ ਦਾ ਤਾਂ ਹੱਕ ਬਣਦਾ ਸੀ, ਰੋਕਣਾ ਸੀ। ਦੂਜੇ ਮੁੰਡੇ ਨੇ ਆ ਕੇ ਬੱਸ ਰੋਕੀ, ਫੇਰ ਰੋਕ ਕੇ ਚੱਕਿਆ।
ਅੱਛਾ, ਕਿਵੇਂ ਦੇਖਦੇ ਹੋ ਮਾਤਾ, ਕੀ ਕਹਿਣਾ ਚਾਹੋਗੇ ਇਹੋ ਜਿਹੀ ਗੱਲਾਂ?
ਹਾਂ, ਅਸੀਂ ਕੀ ਕਹਿਣਾ ਚਾਹੁੰਦੇ, ਇਹਦਾ ਹੱਲ ਹੋਣਾ ਚਾਹੀਦਾ ਸਰਕਾਰ ਨੂੰ। ਐ ਤੇ ਫਿਰ ਸਾਰੇ ਬੱਚੇ ਮਰ ਜਾਣਗੇ। ਰੋਜ਼ ਸਕੂਲ ਜਾਂਦੇ ਨੇ, ਕਿਹੜਾ ਇੱਕ ਦਿਨ ਜਾਂਦਾ? ਬੱਚੇ ਛੋਟੇ ਜਾਂਦੇ, ਜੇ ਗਰੀਬ ਬੰਦੇ ਦੇ ਬੱਚੇ ਪੈਦਲ ਵੀ ਨਹੀਂ ਸੀ ਵਿਚਾਰਾ, ਇੱਕ ਮੁੰਡਾ ਨਾਲ ਸੀ, ਉਹ ਵੀ ਭੱਜ ਕੇ ਬਚਿਆ।
ਹੁਣ ਜਿਹੜੇ ਮੌਤ ਤੋਂ ਹੀ ਵਗ ਗਏ ਉਹਨਾਂ ਦਾ ਕੀ ਹੱਲ?
ਦੋ ਤਾਂ ਡੈਥ ਹੀ ਹੋ ਗਏ ਨੇ ਇੱਕ ਘਰ ਦੇ ਹੀ, ਫਿਰ ਹੀ ਕੀ ਹੋਣਾ ਚਾਹੀਦਾ? ਗਰੀਬ ਬੰਦੇ ਬੱਚੇ ਤੇ ਪੜ੍ਹਾਉਣੇ ਪੜ੍ਹਾਉਣੇ, ਚਾਹੇ ਸਕੂਲ ਬੰਦ ਕਰ ਦੇਣ ਸਰਕਾਰ, ਵੱਡਿਆਂ ਵੱਡਿਆਂ ਦੇ ਵੀ ਕਰਨ, ਫਿਰ
ਚਾਰੇ ਜਵਾਕ ਇੱਕ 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 ਇੱਕ।
ਵੱਡਿਆਂ ਵੱਡਿਆਂ ਦੇ ਵੀ ਕਰਨ, ਫਿਰ ਜਿਹਦੇ ਸਾਡੇ ਗਰੀਬਾਂ ਦੇ ਮਾਰਦੇ, ਵੱਡਿਆਂ ਦੇ ਵੀ ਸਕੂਲ ਬੰਦ ਕਰਨ ਸਰਕਾਰ, ਹੋਰ ਕੀ ਕਰੂਗੀ? ਬੱਚੇ ਤਾਂ ਫਿਰ ਐਂ ਰੋਜ਼ ਹੀ ਮਰਿਆ ਕਰਨਗੇ।
ਕਿਹੜੇ ਸਕੂਲ 'ਚ ਪੜ੍ਹਦੇ ਸੀ?
ਝਨੀਰ।
ਸਰਕਾਰੀ 'ਚ?
ਹਾਂ, ਸਰਕਾਰੀ ਚ।
ਬਾਈ ਜੀ ਕੁਛ ਨਹੀਂ, ਤੜਕੇ ਦੋ ਬੱਚੇ ਨਾ, ਉਹਦਾ ਡੈਡੀ ਬੱਚੇ ਨੂੰ ਛੱਡਣ ਜਾ ਰਿਹਾ ਸੀ ਸਕੂਲ, ਉਹ ਸਾਈਡ ਤੇ ਖੜੇ ਹੋਏ ਸੀ, ਚਿੱਟੀ ਪਟੜੀ ਤੋਂ ਸਾਈਡ ਤੇ ਖੜੇ ਹੋਏ ਸੀ, ਬਿਲਕੁਲ ਬਿਲਕੁਲ ਸਾਈਡ ਤੇ ਖੜੇ ਹੋਏ ਸੀ। ਪੀਆਰਟੀਸੀ ਵਾਲੇ ਨੇ ਆਪਦੀ ਜਲਦਬਾਜ਼ੀ ਦੇ ਵਿੱਚ ਪੂਰੀ ਕਾਹਲੀ ਦੇ ਵਿੱਚ ਫੇਟ ਮਾਰੀ ਆ ਬੱਚਿਆਂ ਨੂੰ ਤੇ ਦੋਨੇ ਬੱਚਿਆਂ ਦੀ ਦਰਦਨਾਕ ਤਰੀਕੇ ਨਾਲ ਮੌਤ ਹੋ ਗਈ। ਜਮਾਂ ਥੱਲੇ ਲਤੜਦਾ ਬੱਚਿਆਂ ਨੂੰ।
ਕੀ ਕੀ ਨਾਂ ਸੀ, ਕਿੰਨੀ ਉਮਰ ਸੀ?
ਉਹਨਾਂ ਦਾ ਇੱਕ ਕੁੜੀ ਦਾ ਮੰਨ ਕੇ ਚੱਲ ਸੀਗੀ ਆਪਣੇ ਛੇ ਸਾਲ ਦੀ, ਇੱਕ ਅੱਠ ਸਾਲ ਦੀ ਸੀਗੀ ਜੀ। ਹਾਂ, ਉਹਨਾਂ ਦਾ ਇੱਕ ਨਾਮ ਮੀਨਾ, ਇੱਕ ਦਾ ਨਾਮ ਜਸ- ਜਸਵੀਰ ਕੌਰ ਹੈ ਜੀ। ਠੀਕ ਹੈ ਜੀ।
ਸੋਨੂੰ।
ਤੇ ਉਹਨਾਂ ਦੇ ਘਰ ਦਾ ਬਹੁਤ ਬੁਰਾ ਹਾਲ ਹੈ ਜੀ। ਪਹਿਲੇ ਉਹਨਾਂ ਦੇ ਚਾਰ ਪੰਜ ਕੁੜੀਆਂ ਨੇ ਤੇ ਇੱਕ ਭਾਈ ਆ ਮੁੰਡੇ ਦੇ। ਅਸੀਂ ਤਾਂ ਕਾਰਵਾਈ ਚਾਹੁੰਦੇ ਆ ਵੀ ਕਾਰਵਾਈ ਕੀਤੀ ਜਾਵੇ ਜੀ। ਪੀਆਰਟੀਸੀ ਦੇ ਵਿੱਚ ਸੁਣਨ ਦੇ ਵਿੱਚ ਆ ਵੀ ਆਇਆ ਜੀ, ਜਿਹੜੇ ਹੁਣ ਸਰਕਾਰੀ ਬੱਸਾਂ ਦੇ ਵਿੱਚ ਮੁਲਾਜ਼ਮ ਬੈਠੇ ਹੋਏ ਆ, ਗੱਡੀਆਂ ਚਲਾਈ ਜਾਂਦੇ ਆ ਡਰਾਈਵਰ, ਉਹ ਸਰਕਾਰੀ ਨਹੀਂ ਹੈਗੇ, ਉਹ ਅਰਧ ਸਰਕਾਰੀ ਮੰਨ ਕੇ ਚਲੋ ਵੀ ਨਾ ਤਾਂ ਪੱਕੇ ਆ ਨਾ ਕੱਚਿਆਂ 'ਚ ਆ, ਉਹ ਪ੍ਰਾਈਵੇਟ ਤੌਰ ਤੇ ਉਹਨਾਂ ਨੇ ਬਿਠਾਏ ਹੋਏ ਆ ਬਸ ਦਿਹਾੜੀਆਂ ਤੇ ਲਿਆ ਲਿਆ ਕੇ, ਉਹਨਾਂ ਦੀ ਗੁੰਡਾਗਰਦੀ ਹੈ ਜੀ ਇਹ। ਇੱਕ ਪਿੱਛੇ ਸਾਡੇ ਪਿੰਡ ਲਾਲਿਆਂ ਵਾਲੀ ਕੋਲੇ ਅੱਡੇ ਦੇ ਉੱਪਰ ਹੀ ਜਮਾਂ ਬੱਸ ਦੇ ਨਾਲ ਫੇਟ ਮਾਰ ਕੇ ਆਈ ਜੀ, ਆਪਣੇ ਗੱਡੀ ਦੇ ਪਿੱਛੋਂ ਜਾਂਦੀ ਗੱਡੀ ਦੇ ਬਰੀਜਾਂ ਦੇ ਪਿੱਛੋਂ ਮਾਰੀ ਹੈ। ਜਾਨ ਮਾਲ ਦਾ ਬਸ ਨੁਕਸਾਨ ਹੋ- ਹੁਣ ਉਹ ਬਚ ਗਿਆ ਜੀ, ਜਾਨ ਦਾ ਬਸ ਗੱਡੀ ਦਾ ਬਹੁਤ ਨੁਕਸਾਨ ਕਰਿਆ ਜੀ। ਠੀਕ ਹੈ ਜੀ। ਅਸੀਂ ਤਾਂ ਇਹ ਕਾਰਵਾਈ ਚਾਹੁੰਦੇ ਆ ਜੀ, ਪੀਆਰਟੀਸੀ ਦੇ ਪੂਰਾ ਕਾਰਵਾਈ ਕੀਤੀ ਜਾਵੇ ਜੀ। ਜਿਹੜੇ ਬੱਚਿਆਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਕਲੇਮ ਦਵਾਇਆ ਜਾਵੇ। ਦਾਰੂ ਉਹਨਾਂ ਦਾ ਜਿਹੜਾ ਬੰਦਾ ਗੱਡੀ ਚਲਾ ਰਿਹਾ ਸੀਗਾ ਉਹਨੇ ਅਜੇ ਤੱਕ ਨਸ਼ਾ ਵੀ ਕਰਿਆ ਹੋਇਆ ਸੀਗਾ।
ਅੱਜ ਮਨ ਐਸਆਈ ਸਮੇਤ ਪੁਲਿਸ ਪਾਰਟੀ ਦੇ ਅ, ਅ, ਦੀਵਾਲੀ ਦੇ ਤਿਉਹਾਰ ਕਾਰਨ ਅਮ, ਬੱਸ ਅੱਡਾ ਝੁਨੀਰ ਮੌਜੂਦ ਸੀ, ਤਾਂ ਉੱਥੇ ਸਾਨੂੰ ਇੱਕ ਇਤਲਾਹ ਮਿਲੀ ਵੀ ਝੁਨੀਰ ਤੋਂ ਸਾਈਡ ਮਾਨਸਾ ਵਾਲੀ ਸਾਈਡ ਇੱਕ ਬੱਸ ਨੇ ਐਕਸੀਡੈਂਟ ਕੀਤਾ ਹੈ। ਅਸੀਂ ਮੌਕਾ 'ਤੇ ਪੁੱਜੇ ਤਾਂ ਮੌਕਾ ਪਰ ਦੋ ਬੱਚਿਆਂ ਦੀ ਮੌਤ ਹੋਈ ਹੋਈ ਸੀ। ਉਹ ਜੋ ਸਕੂਲ ਉਹਨਾਂ ਦਾ ਪਿਤਾ ਸ਼ਿੰਦਰ ਰਾਮ ਉਹਨਾਂ ਨੂੰ ਸਕੂਲ ਛੱਡਣ ਜਾ ਰਿਹਾ ਸੀਗਾ। ਇੱਕ ਬੱਚੀ ਦੀ ਉਮਰ ਸੱਤ ਕੁ ਸਾਲ ਹੈ, ਇੱਕ ਦੀ ਬਾਰਾਂ ਕੁ ਸਾਲ ਹੈਗੀ। ਬੱਸ ਉੱਪਰ ਚੜ੍ਹਨ ਕਾਰਨ ਦੋਨਾਂ ਦੀ ਮੌਕੇ 'ਤੇ ਮੌਤ ਹੋ ਗਈ ਤੇ ਡਰਾਈਵਰ ਰਣਜੀਤ ਸਿੰਘ ਪੁੱਤਰ ਕੌਰ ਸਿੰਘ ਨੂੰ ਮੌਕਾ ਤੋਂ ਗ੍ਰਿਫਤਾਰ ਕਰ ਲਿਆ, ਜਿਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਇੱਕ ਪਿੱਛੇ ਵੀ ਐਕਸੀਡੈਂਟ ਹੋਇਆ ਗੱਡੀ ਦਾ ਬੱਸ ਦੇ ਨਾਲ ਹੀ ਪੀਆਰਟੀਸੀ ਦਾ।
ਹਾਂ, ਉਹ 'ਤੇ ਵੀ ਦੂਜੀ ਪੁਲਿਸ ਪਾਰਟੀ ਗਈ ਹੋਈ ਹੈ। ਉਹ ਬੱਸ ਵੱਜੀ ਹੈ ਗੱਡੀ ਦੇ ਵਿੱਚੋਂ ਪਿੱਛੇ, ਉਹਦੀ ਵੀ ਕਾਰਵਾਈ ਕੀਤੀ ਜਾ ਰਹੀ ਹੈ।
ਸਕੂਲ।